ਆ ਬੀਬੀਆਂ ਦਾ 1000 ਰੁਪਇਆ ਰਹਿ ਗਿਆ। ਇਹ ਮੈਂ ਤਾਂ ਗੱਲ ਕਰਨ ਲੱਗਾ ਵੀ ਕਈ ਨਾ ਬੀਬੀਆਂ ਪੁੱਛ ਲੈਂਦੀਆਂ ਵੀ 1000 ਰੁਪਇਆ ਨਹੀਂ ਆਇਆ। ਆਪ ਮਾਨ ਸਾਹਿਬ ਨੇ ਕਿਹਾ ਵੀ 2026 ਚ ਬੀਬੀਆਂ ਨੂੰ 1000 ਰੁਪਇਆ ਦੇਣਾ, 27 ਵਾਲੀ ਵੋਟ ਫੇਰ ਮੰਗਾਂਗੇ, ਬੀਬੀਆਂ ਦਾ 1000 ਵੀ ਦੇਵਾਂਗੇ। ਸਾਡਾ ਇਲਾਜ ਹਸਪਤਾਲ ਦੇ ਵਿੱਚੋਂ ਫ੍ਰੀ ਚ ਹੋ ਜਾਣਾ, ਸਾਰੇ ਸਰਕਾਰੀ ਹਸਪਤਾਲਾਂ 'ਚ ਇਹ ਕਾਰਡ ਚੱਲਣਾ ਤੇ ਨਾਲ 1550 ਪ੍ਰਾਈਵੇਟ ਹਸਪਤਾਲਾਂ 'ਚ ਵੀ ਇਹ ਕਾਰਡ ਵੈਲਿਡ ਹੈ। 1550 ਹਸਪਤਾਲਾਂ ਦਾ ਮਤਲਬ ਹਰ ਹਲਕੇ ਦੇ ਘੱਟ ਤੋਂ ਘੱਟ 12-13 ਹਸਪੀਟਲ। ਜੇ ਹਰ ਹਲਕੇ ਦੇ 12-13 ਹਸਪੀਟਲ ਪ੍ਰਾਈਵੇਟ ਵੈਲਿਡ ਹੋਣ ਨਾ, ਤੇ ਮੈਨੂੰ ਲੱਗਦਾ ਸਾਰੇ ਹੀ ਪ੍ਰਾਈਵੇਟ ਚੰਗੇ ਹਸਪੀਟਲ ਇਹਦੇ ਵਿੱਚ ਆ ਜਾਣੇ ਆ। ਤੇ ਸਾਧ ਸੰਗਤ, ਉਹਦੇ ਬਾਅਦ ਦੂਜੀ ਫੇਰ ਜਿਹੜੀ ਸਹੂਲਤ ਸ਼ੁਰੂ ਕੀਤੀ ਆ, ਪੂਰੇ ਪੰਜਾਬ ਨੂੰ ਦੇਣੀ ਆ, ਮੇਰਾ ਘਰ ਮੇਰਾ ਮਾਣ। ਆਪਣੇ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਲਾਲ ਲਕੀਰ ਦੇ ਅੰਦਰ ਵਾਲੇ ਜਿਹੜੇ ਥਾਂ ਆ, ਆਬਾਦੀ ਤੇ ਮੁਸ਼ਤਰਕਾ ਖਾਤੇ, ਉਹਦੇ 'ਚ ਆਪਣੀਆਂ ਰਜਿਸਟਰੀਆਂ ਨਹੀਂ ਹੈਗੀਆਂ। ਘਰ ਆਪਣੇ ਬਣੇ ਆ ਜਾਂ ਆਪਣੀਆਂ ਹਵੇਲੀਆਂ ਬਣੀਆਂ ਹੁੰਦੀਆਂ ਬਾਹਰ। ਜਦੋਂ ਸਰਕਾਰ ਬਦਲਣੀ, ਐਮਐਲਏ ਬਦਲ ਜਾਣਾ, ਸਰਪੰਚ ਬਦਲ ਜਾਣੇ, ਪੰਚਾਇਤਾਂ ਬਦਲ ਜਾਣੀਆਂ। ਇੱਕ ਬੰਦੇ ਨੇ ਆਖਣਾ ਵੀ ਇਹ ਥਾਂ ਮੇਰਾ, ਇਹਨੇ ਕਬਜ਼ਾ ਕੀਤਾ ਸੀ ਪਿਛਲੀ ਸਰਕਾਰ, ਐਮਐਲਏ ਨੇ ਸਪੋਰਟ ਕਰ ਦੇਣੀ, ਪੁਲਿਸ ਨੂੰ ਕਹਿ ਕੇ ਤੇ ਥਾਂ ਤੇ ਕਬਜ਼ਾ ਕਰਾ ਦੇਣਾ। ਕਈ ਥਾਈਂ ਗੋਲੀਆਂ ਚੱਲੀਆਂ, ਕਤਲ ਹੋਏ ਇਹਨਾਂ ਥਾਵਾਂ ਤੋਂ। ਲਾਲ ਲਕੀਰ ਵਾਲੇ ਜਿਹੜੇ ਪਿੰਡਾਂ 'ਚ, ਸ਼ਹਿਰਾਂ 'ਚ ਥਾਂ, ਉਹਨਾਂ ਤੋਂ ਕਈ ਥਾਈਂ ਕਤਲ ਹੋਏ, ਲੱਤਾਂ ਬਾਹਾਂ ਟੁੱਟੀਆਂ, ਝਗੜੇ ਹੋਏ। ਇਹ ਗੱਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੱਕ ਪਿੰਡਾਂ ਦੇ ਲੋਕਾਂ ਨੇ ਸਾਡੇ ਤੱਕ ਪਹੁੰਚਾਈ, ਅਸੀਂ ਮਾਨ ਸਾਹਿਬ ਤੱਕ ਪਹੁੰਚਾਈ। ਉਹ ਵੀ ਸ਼ੁਰੂਆਤ ਕਰਨਾ ਤੇ ਸਾਰੇ ਪੰਜਾਬ ਦੇ ਵਿੱਚ ਹੀ ਆ ਰਜਿਸਟਰੀ, ਸਾਰਿਆਂ ਦੀ ਰਜਿਸਟ੍ਰੇਸ਼ਨ, ਪਰ ਉਹਦੀ ਵੀ ਸ਼ੁਰੂਆਤ ਤੁਹਾਡੇ ਇੱਥੋਂ ਤਰਨਤਾਰਨ ਤੋਂ ਹੋਈ। 10,000 ਤੋਂ ਵੱਧ ਹੁਣ ਤੱਕ ਜਿਹੜੇ ਲਾਲ ਲਕੀਰ ਦੇ ਅੰਦਰ ਥਾਂ, ਉਹਨਾਂ ਦੀਆਂ ਰਜਿਸਟਰੀਆਂ ਬਣ ਚੁੱਕੀਆਂ 10,000 ਪਰਿਵਾਰਾਂ ਦੀਆਂ। ਇਹ ਨਿੱਕੀ ਗਿਣਤੀ ਨਹੀਂ ਗੀ। ਜਿਹੜੇ ਘਰ ਰਹਿ ਗਏ ਆ, ਜਿਹੜੇ ਪਰਿਵਾਰ ਰਹਿ ਗਏ ਆ, ਆਹ ਹੁਣ ਚੋਣ ਜਾਬਤਾ ਲੱਗ ਗਿਆ, ਜਦੋਂ ਜਾਬਤਾ ਖਤਮ ਹੋ ਗਿਆ, ਸਾਰੇ ਪਰਿਵਾਰਾਂ ਦੀਆਂ ਲਾਲ ਲਕੀਰ ਦੇ ਅੰਦਰ ਜਿਹੜੇ ਥਾਂ, ਉਹਨਾਂ ਦੀਆਂ ਰਜਿਸਟਰੀਆਂ ਬਣ ਜਾਣੀਆਂ। ਤੇ ਭਰਾਵੋ, ਪਹਿਲੀਆਂ ਸਰਕਾਰਾਂ, ਅਕਾਲੀ ਦਲ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, ਕਾਂਗਰਸ ਵੇਲੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ, ਚਰਨਜੀਤ ਚੰਨੀ ਜੀ ਮੁੱਖ ਮੰਤਰੀ ਰਹੇ। ਵਾਅਦੇ ਉਹ ਵੀ ਕਰਦੇ ਰਹੇ, ਇਹਨਾਂ ਗੱਲਾਂ ਦੇ ਵਾਅਦੇ ਤੇ ਦਾਅਵੇ ਹੁੰਦੇ ਰਹੇ, ਪਰ ਸਿਰਫ ਵੋਟਾਂ ਦੇ ਵੇਲੇ ਗੱਲ ਹੋਣੀ, ਮੁੜ ਕੇ ਕੋਈ ਰਜਿਸਟਰੀ ਨਹੀਂ ਬਣਦੀ, ਕੋਈ ਕਿਸੇ ਦਾ ਇਲਾਜ ਨਹੀਂ ਫ੍ਰੀ ਹੁੰਦਾ, ਕਿਸੇ ਨੂੰ ਬਿਜਲੀ ਫ੍ਰੀ ਨਹੀਂ ਮਿਲਦੀ। ਆਮ ਆਦਮੀ ਪਾਰਟੀ ਨੇ ਜੋ ਕਿਹਾ ਉਹ ਭਰਾਵੋ ਕਰਕੇ ਵਿਖਾਇਆ, ਕਿਉਂਕਿ ਇਹ ਪਾਰਟੀ ਤੁਹਾਡੀ, ਸਰਕਾਰ ਹੀ ਤੁਹਾਡੀ।
ਆਮ ਲੋਕਾਂ ਦੀਆਂ ਮੁਸ਼ਕਲਾਂ ਦਾ ਸਰਦਾਰ ਭਗਵੰਤ ਸਿੰਘ ਮਾਨ ਨੂੰ ਨੇੜੇ ਤੋਂ ਪਤਾ, ਗਰਾਊਂਡ ਲੈਵਲ ਤੋਂ ਪਤਾ। ਅੱਜ ਜਦੋਂ ਸਰਕਾਰ ਬਣੀ ਆ, ਸਰਕਾਰ ਬਣਦੇ ਹੀ ਆਪਾਂ ਪਹਿਲਾਂ ਗਰੰਟੀ ਦਿੱਤੀ ਸਰਕਾਰ ਬਣਨ ਤੋਂ ਵੀ ਬਿਜਲੀ ਫ੍ਰੀ ਕਰਾਂਗੇ, 600 ਯੂਨਿਟ ਮਾਫ ਕੀਤਾ ਹਰ ਪਰਿਵਾਰ ਨੂੰ। ਇੱਥੇ ਜਿੰਨੇ ਭੈਣ ਭਰਾ ਬੈਠੇ ਆ, ਮੈਨੂੰ ਇਹ ਸਾਰਿਆਂ ਦਾ ਜ਼ੀਰੋ ਬਿੱਲ ਆਉਂਦਾ। ਆਉਂਦਾ ਜ਼ੀਰੋ? ਹੱਥ ਖੜੇ ਕਰਕੇ ਦੱਸੋ ਯਾਰ, ਕਰ ਦੋ, ਮੇਰਾ ਵੀ ਆਉਂਦਾ, ਸੰਗੋ ਨਾ। ਹੁਣ ਤੁਹਾਡੇ ਕਰਕੇ ਮੈਨੂੰ ਆਪਦਾ ਵੀ ਕਹਿਣਾ ਪਿਆ। ਆਉਂਦੇ ਜ਼ੀਰੋ ਨਾ? ਸਾਰਿਆਂ ਦਾ ਜ਼ੀਰੋ ਆਉਂਦਾ। ਇਹ ਤਾਂ ਹੀ ਸੰਭਵ ਹੋਇਆ, ਇਹ ਤੁਹਾਡੀ ਸਰਕਾਰ ਬਣੀ ਆ, ਆਮ ਲੋਕਾਂ ਦੀ ਸਰਕਾਰ ਬਣੀ। ਗੁਰੂ ਰੂਪ ਸਾਧ ਸੰਗਤ ਜੀ, ਇਹ ਉਹ ਸਰਕਾਰ ਆ ਜੋ ਲੋਕ ਕਹਿੰਦੇ ਆ ਇਹ ਸਰਕਾਰ ਉਹ ਕਰਦੀ ਆ। ਇਹ ਪਹਿਲੀ ਸਰਕਾਰ ਲੋਕਾਂ ਦੇ ਹਿੱਤ ਦੀ ਬਣੀ ਆ। ਸਾਰੀਆਂ ਗੱਲਾਂ ਛੱਡੋ, ਨਜਾਇਜ਼ ਪਰਚੇ ਕਿੰਨੇ ਹੁੰਦੇ ਹੁੰਦੇ ਸੀ, ਝੂਠੀਆਂ ਕਾਰਵਾਈਆਂ ਹੋ ਜਾਣੀਆਂ, ਬੰਦੇ ਨੇ ਬੈਠੇ ਬਠਿੰਡੇ ਹੋਣਾ ਤੇ ਪਰਚਾ ਇੱਥੇ ਤਰਨਤਾਰਨ ਹੋ ਜਾਣਾ, ਬੈਠੇ ਕਿਸੇ ਨੇ ਪੱਟੀ ਹੋਣਾ, ਪਰਚਾ ਝਬਾਲ ਥਾਣੇ ਸਰਾਏ ਮਾਨਤ ਖਾਂ ਹੋਣਾ। ਬੜੇ ਧੱਕੇ ਹੁੰਦੇ ਰਹੇ ਅਕਾਲੀਆਂ ਤੇ ਕਾਂਗਰਸੀਆਂ ਦੇ ਵੇਲੇ। ਆ ਜਦੋਂ ਦੀ ਆਪਣੀ ਸਰਕਾਰ ਬਣੀ ਆ, ਝੂਠੇ ਪਰਚੇ ਹੋਣੇ ਬੰਦ ਹੋ ਗਏ, ਧੱਕੇਸ਼ਾਹੀਆਂ ਬੰਦ ਹੋ ਗਈਆਂ, ਲੋਕਾਂ ਦੇ ਥਾਵਾਂ ਤੇ ਨਜਾਇਜ਼ ਕਬਜ਼ੇ ਹੋਣੇ ਬੰਦ ਹੋ ਗਏ। ਲੋਕੀ ਮਾਣ ਨਾਲ ਕਹਿਣ ਲੱਗ ਪਏ, ਭਾਵੇਂ ਕੋਈ ਅਕਾਲੀ ਦਲ ਨੂੰ ਵੋਟ ਪਾਉਂਦਾ, ਭਾਵੇਂ ਕੋਈ ਕਾਂਗਰਸ ਨੂੰ, ਭਾਵੇਂ ਬੀਜੇਪੀ ਨੂੰ, ਲੋਕੀ ਮਾਣ ਨਾਲ ਕਹਿਣ ਲੱਗ ਪਏ ਵੀ ਯਾਰ ਆਹ ਸਰਕਾਰ ਸਾਡੀ ਸਰਕਾਰ ਹੀ, ਆਹ ਚੰਗੀ ਸਰਕਾਰ ਹੀ। ਹੁਣ ਇਹ ਨਹੀਂ ਫਿਕਰ ਵੀ ਕਿਸੇ ਤੇ ਪਰਚਾ ਹੋ ਜਾਊਗਾ। ਲੜਾਈਆਂ ਝਗੜੇ ਖਤਮ ਹੋ ਗਏ, ਸ਼ਰੀਕੇ ਖਤਮ ਹੋ ਗਏ, ਜਿਹੜਾ ਇੱਕ ਦੂਜੇ ਨਾਲ ਸ਼ਰੀਕੇਬਾਜ਼ੀ ਚੱਲਦੀ ਉਹ ਵੀ ਖਤਮ ਹੋ ਗਈ। ਤੇ ਸਾਧ ਸੰਗਤ, ਇੱਕ ਹੋਰ ਵੱਡੀ ਗੱਲ ਧਿਆਨ ਨਾਲ ਸੁਣਿਓ ਜੇ, ਅਕਾਲੀ ਕਾਂਗਰਸ ਬੀਜੇਪੀ ਵਾਲੇ ਉਹ ਉਮੀਦਵਾਰ ਦਿੰਦੇ ਆਪਦੀ ਮਰਜ਼ੀ ਨਾਲ, ਜਿਹੜਾ ਉਹਨਾਂ ਦੀ ਮਰਜ਼ੀ ਦਾ ਹੋਵੇ ਉਹਨੂੰ ਉਮੀਦਵਾਰ ਬਣਾਉਂਦੇ ਜੇ, ਉਹ ਟਿਕਟ ਉਹਨੂੰ ਦਿੰਦੇ ਜੇ। ਸਰਵਾ ਹੋਇਆ ਇੱਥੋਂ, ਸਰਵਾ ਹੋਇਆ ਤੁਹਾਡੀ ਤਰਨਤਾਰਨ ਵਿਧਾਨ ਸਭਾ ਦੇ ਸਾਰੇ ਪਿੰਡਾਂ ਦਾ, ਸ਼ਹਿਰ ਦਾ। ਹਰਮੀਤ ਸਿੰਘ ਸੰਧੂ ਲਗਭਗ ਸਾਲ ਪਹਿਲਾਂ ਅਕਾਲੀ ਦਲ ਦੇ ਜਿਹੜੀਆਂ ਬੇਅਦਬੀਆਂ ਕਰਾਈਆਂ, ਧੱਕੇਸ਼ਾਹੀਆਂ ਹੋਈਆਂ, ਗੋਲੀਆਂ ਚਲਾਈਆਂ, ਨਿਹੱਥੇ ਸਿੰਘਾਂ ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਿਆਂ ਤੇ ਗੋਲੀਆਂ ਮਰਵਾਈਆਂ, ਸਿੰਘ ਸ਼ਹੀਦ ਕੀਤੇ। ਤੇ ਸਾਧ ਸੰਗਤ, ਹਰਮੀਤ ਸਿੰਘ ਸੰਧੂ ਨੇ ਅਸਤੀਫਾ ਦੇਤਾ ਸਾਲ ਪਹਿਲਾਂ। ਅਸਤੀਫਾ ਦੇ ਕੇ ਹਰਮੀਤ ਸਿੰਘ ਘਰੇ ਬੈਠਾ ਸੀ। ਆਮ ਆਦਮੀ ਪਾਰਟੀ ਨੇ ਸਰਵਾ ਕਰਵਾਇਆ, ਸਰਵੇ ਦੇ ਵਿੱਚ ਲੋਕਾਂ ਨੇ ਨਾਂ ਲਿਆ ਵੀ ਹਰਮੀਤ ਸੰਧੂ ਨੂੰ ਟਿਕਟ ਦਿਓ। ਮਾਨ ਸਾਹਿਬ ਨੂੰ ਕਿਹਾ, ਸੁਨੇਹਾ ਪਹੁੰਚਾਇਆ ਸਰਵੇ ਟੀਮਾਂ ਰਾਹੀਂ ਵੀ ਹਰਮੀਤ ਸਿੰਘ ਸੰਧੂ ਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਦਿਓ, ਅਸੀਂ ਜਿਤਾਵਾਂਗੇ, ਅਸੀਂ ਵੋਟ ਪਾਵਾਂਗੇ। ਤੁਹਾਡੇ ਕਹੇ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਟਿਕਟ ਦਿੱਤੀ। ਇਹੋ ਇਕੱਲੀ ਇੱਕੋ ਪਾਰਟੀ ਆ ਜਿਹੜੀ ਲੋਕਾਂ ਦੇ ਕਹੇ ਅਨੁਸਾਰ ਉਮੀਦਵਾਰ ਵੀ ਦਿੰਦੀ ਆ। ਅਕਾਲੀਆਂ, ਕਾਂਗਰਸ, ਬੀਜੇਪੀ ਵਾਲਿਆਂ ਪੁੱਛਿਆ ਕਿਹਨੂੰ ਖਿਲਾਰੀਏ?
ਆਇਆ ਕਿਸੇ ਨੂੰ ਫੋਨ? ਪੁੱਛਿਆ ਕਿਸੇ ਨੇ ਸੱਥ ਚੋਂ? ਤੁਹਾਡੇ ਇਲਾਕੇ, ਤੁਹਾਡੀ ਵਿਧਾਨ ਸਭਾ 'ਚ ਲੋਕਾਂ ਨੇ ਜ਼ਿਕਰ ਕੀਤਾ ਹਰਮੀਤ ਸਿੰਘ ਸੰਧੂ ਦਾ ਤੇ ਇਹਨੂੰ ਆਮ ਆਦਮੀ ਪਾਰਟੀ ਨੇ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਬਣਾਇਆ। ਤੇ ਗੁਰੂ ਰੂਪ ਸਾਧ ਸੰਗਤ ਜੀ, ਆ ਬੀਬੀਆਂ ਵਾਲਾ 1000 ਰੁਪਇਆ ਰਹਿ ਗਿਆ। ਇਹ ਮੈਂ ਤਾਂ ਗੱਲ ਕਰਨ ਲੱਗਾ ਵੀ ਕਈ ਨਾ ਬੀਬੀਆਂ ਪੁੱਛ ਲੈਂਦੀਆਂ ਵੀ 1000 ਰੁਪਇਆ ਨਹੀਂ ਆਇਆ। ਆਪ ਮਾਨ ਸਾਹਿਬ ਨੇ ਕਿਹਾ ਵੀ 2026 ਚ ਬੀਬੀਆਂ ਨੂੰ 1000 ਰੁਪਇਆ ਦੇਣਾ, 27 ਵਾਲੀ ਵੋਟ ਫੇਰ ਮੰਗਾਂਗੇ, ਬੀਬੀਆਂ ਦਾ 1000 ਵੀ ਦੇਵਾਂਗੇ। ਇਹ ਪਹਿਲੀ ਪਾਰਟੀ ਆ, ਇਹ ਪਹਿਲੀ ਸਰਕਾਰ ਆ, ਤੁਹਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਸਰਕਾਰ, ਜੋ ਗਰੰਟੀਆਂ ਇਲੈਕਸ਼ਨ ਤੋਂ ਪਹਿਲਾਂ ਦਿੱਤੀਆਂ ਉਹ ਸਾਰੀਆਂ ਪੂਰੀਆਂ ਕੀਤੀਆਂ। ਆਹ ਨਹਿਰੀ ਪਾਣੀ ਦੀ ਕੋਈ ਗਰੰਟੀ ਨਹੀਂ ਦਿੱਤੀ। ਘਰ ਘਰ ਬਿਜਲੀ ਵਾਧੂ ਮਿਲਦੀ ਪਈ ਆ, ਖੇਤਾਂ 'ਚ 24 ਘੰਟੇ ਬਿਜਲੀ ਮਿਲਦੀ ਪਈ ਆ। ਨਹਿਰੀ ਪਾਣੀ 65-70% ਖੇਤਾਂ ਤੱਕ ਪਹੁੰਚ ਗਿਆ। ਜਿਹੜਾ ਕੋਈ 30-35% ਖੇਤ ਰਹਿ ਗਿਆ, ਆਉਂਦੇ 1 ਸਾਲ ਤੱਕ ਨਹਿਰੀ ਪਾਣੀ ਹਰ ਇੱਕ ਏਕੜ ਤੱਕ ਪਹੁੰਚੂ, ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚੂ। ਤੇ ਸਾਧ ਸੰਗਤ, ਇਹ ਨਹਿਰੀ ਪਾਣੀ ਵਾਧੂ ਹੋ ਗਿਆ ਨਾ, ਧਰਤੀ ਹੇਠਲਾ ਜਿਹੜਾ ਪੀਣ ਵਾਲਾ ਪਾਣੀ ਉਹ ਆਪਣਾ ਬਚ ਜਾਣਾ। ਭਾਵੇਂ ਕੋਈ ਦੁਕਾਨਦਾਰ ਆ, ਕੋਈ ਵਪਾਰੀ ਆ, ਮਜ਼ਦੂਰੀ ਦਾ ਕੰਮ ਕਰਦਾ ਆ, ਭਾਵੇਂ ਕੋਈ ਖੇਤੀ ਕਰਦਾ ਆ, ਸਭ ਤੋਂ ਜ਼ਰੂਰੀ ਆ ਆਪਣੇ ਲਈ ਪਾਣੀ। ਜੇ ਧਰਤੀ ਹੇਠਲਾ ਪਾਣੀ ਬਚ ਗਿਆ, ਤੁਹਾਡੇ ਪੁੱਤ ਪੋਤਰੇ ਪੜੋਤਰੇ ਤੁਹਾਨੂੰ ਅਸੀਸਾਂ ਦੇਣਗੇ ਵੀ ਸਾਡੇ ਬਜ਼ੁਰਗ ਹੀ ਉਦੋਂ ਭਗਵੰਤ ਮਾਨ ਦੀ ਸਰਕਾਰ ਹੀ ਨਹਿਰੀ ਪਾਣੀ ਖੇਤਾਂ ਨੂੰ ਦੇਤਾ ਤੇ ਤੁਹਾਡਾ ਧਰਤੀ ਹੇਠਲਾ ਪਾਣੀ ਬਚਾ ਲਿਆ। ਧਰਤੀ ਹੇਠਲਾ ਪਾਣੀ ਸਾਡੇ ਬਜ਼ੁਰਗਾਂ ਨੇ ਭਗਵੰਤ ਮਾਨ ਨੂੰ ਬੇਨਤੀ ਕਰਕੇ ਬਚਾ ਲਿਆ। ਜੇ ਧਰਤੀ ਹੇਠਲਾ ਪੀਣ ਵਾਲਾ ਪਾਣੀ ਬਚ ਗਿਆ ਤੇ ਸਮਝ ਲਓ ਸਾਡੀਆਂ ਆਉਣ ਵਾਲੀਆਂ 10 20 ਪੀੜ੍ਹੀਆਂ ਸੁਰੱਖਿਅਤ ਹੋ ਗਈਆਂ। ਜਿਹੜੀ ਧਰਤੀ, ਜਿਹੜੀ ਸਟੇਟ ਥੱਲੇ ਪਾਣੀ ਆ, ਉਹ ਸਮਝ ਲਓ ਉਹਦੇ ਕੋਲ ਸਾਰਾ ਕੁਝ ਹੀ। ਸਭ ਤੋਂ ਵੱਡਾ ਖਜ਼ਾਨਾ ਪਾਣੀ। ਇਨਸਾਨ ਬਾਕੀ ਸਾਰੇ ਕੰਮਾਂ ਤੋਂ ਬਿਨਾਂ ਰਹਿ ਸਕਦਾ, ਇੱਕ ਸਾਹ ਲੈਣ ਤੋਂ ਬਿਨਾਂ ਨਹੀਂ ਰਹਿ ਸਕਦਾ, ਇੱਕ ਰੋਟੀ ਖਾਣ ਤੋਂ ਬਿਨਾਂ ਨਹੀਂ ਰਹਿ ਸਕਦਾ, ਇੱਕ ਪਾਣੀ ਪੀਣ ਤੋਂ ਬਿਨਾਂ ਨਹੀਂ ਰਹਿ ਸਕਦਾ। ਇਹ ਤਿੰਨ ਚੀਜ਼ਾਂ ਜ਼ਰੂਰੀ ਆ ਤੇ ਇਹ ਤਿੰਨੇ ਚੀਜ਼ਾਂ ਪਾਣੀ ਤੋਂ ਹੀ ਪੈਦਾ ਹੁੰਦੀਆਂ। ਜਿਹੜਾ ਪਾਣੀ ਆਪਾਂ ਪੀਂਦੇ ਉਹਦਾ ਹੋਇਆ ਹੀ ਪਾਣੀ। ਦੂਜਾ ਜਿਹੜਾ ਆਪਾਂ ਅਨਾਜ ਖਾਂਦੇ ਆ, ਪਾਣੀ ਲੱਗਦਾ ਤੇ ਅਨਾਜ ਪੈਦਾ ਹੁੰਦਾ। ਰੋਟੀ ਫੇਰ ਹੀ ਆਪਾਂ ਆਟਾ ਪਿਹਾ ਕੇ ਫੇਰ ਹੀ ਪਕਾ ਕੇ ਖਾਂਦੇ ਆ, ਚੌਲ ਫੇਰ ਹੀ ਆਪਾਂ ਬਣਾ ਕੇ ਖਾਂਦੇ ਆ, ਜੇ ਝੋਨਾ ਲਾਉਨੇ ਪਾਣੀ ਲਾਉਨੇ ਆ। ਤੇ ਦੂਜਾ ਆਪਾਂ ਜਿਹੜੀ ਸਾਹ ਲੈਂਦੇ ਆ, ਆਕਸੀਜਨ ਆਪਾਂ ਲੈਂਦੇ ਆ, ਕਾਰਬਨ ਡਾਈਆਕਸਾਈਡ ਛੱਡਦੇ ਆ। ਆ ਰੁੱਖ ਲੱਗਦੇ ਆ, ਰੁੱਖ ਨੂੰ ਪਾਣੀ ਪੈਂਦਾ ਆ, ਰੁੱਖ ਦੀ ਆਪਾਂ ਗੋਡੀ ਕਰਦੇ ਆ, ਰੁੱਖ ਵੱਡਾ ਹੁੰਦਾ ਫੇਰ ਹੀ ਆਕਸੀਜਨ ਛੱਡਦਾ ਤੇ ਉਸੇ ਆਕਸੀਜਨ ਨਾਲ ਆਪਾਂ ਸਾਹ ਲੈਂਦੇ। ਫਿਰ ਕਿਹੜੀ ਚੀਜ਼ ਦਾ ਵੱਡਾ ਯੋਗਦਾਨ, ਕਿਹੜੀ ਚੀਜ਼ ਦਾ ਵੱਡਾ ਮਹੱਤਵ ਹੋਇਆ ਇਨਸਾਨ ਦੀ ਜ਼ਿੰਦਗੀ?
ਪਾਣੀ ਦਾ, ਖਾਸ ਕਰਕੇ ਧਰਤੀ ਹੇਠਲੇ ਪਾਣੀ ਦਾ। ਤੇ ਸਾਧ ਸੰਗਤ, ਸਰਦਾਰ ਭਗਵੰਤ ਸਿੰਘ ਮਾਨ ਨੇ ਤੁਹਾਡਾ ਧਰਤੀ ਹੇਠਲਾ ਪਾਣੀ ਤੁਹਾਡੀਆਂ ਪੀੜ੍ਹੀਆਂ ਲਈ ਸੇਵ ਕਰਤਾ। ਹਰ ਸੀਜ਼ਨ ਜਦੋਂ ਝੋਨਾ ਲੱਗਦਾ ਸੀ, ਹਰ ਸੀਜ਼ਨ 10 ਤੋਂ 20 ਫੁੱਟ ਪਾਣੀ ਦਾ ਲੈਵਲ ਥੱਲੇ ਜਾਂਦਾ ਸੀ। ਤਕਰੀਬਨ ਕਿਸਾਨ ਪਰਿਵਾਰ ਜਾਂ ਸਾਡੇ ਮਜ਼ਦੂਰ ਭੈਣ ਭਰਾ ਬੈਠੇ ਆ, ਜਿਹੜੇ ਖੇਤਾਂ 'ਚ ਕੰਮ ਕਰਦੇ ਆ, ਆਪਾਂ ਜੋ ਝੋਨਾ ਲਾਉਣੇ ਪੈਂਦੇ ਸੀ ਨਾ ਪੈਪ ਹਰ ਸਾਲ ਡਿਲੀਵਰੀ ਤੇ, ਕਦੀ ਇੱਕ ਪੈਪ ਪੈ ਜਾਣਾ, ਕਦੀ ਦੋ ਪੈ ਜਾਣੇ। ਆ 3 ਸਾਲ ਹੋ ਗਏ ਜੇ, 1 ਇੰਚ ਪਾਣੀ ਥੱਲੇ ਨਹੀਂ ਗਿਆ, ਉਲਟਾ 10-15 ਫੁੱਟ ਪਾਣੀ ਦਾ ਲੈਵਲ ਤਾਂ ਆ ਗਿਆ। ਤਾਈਓ ਆਇਆ ਨਹਿਰੀ ਪਾਣੀ ਵਰਤਣ ਲੱਗ ਪਏ, ਨਹੀਂ ਤੇ ਅੱਗੇ ਨਹਿਰੀ ਪਾਣੀ ਹਰਿਆਣੇ ਤੇ ਰਾਜਸਥਾਨ ਨੂੰ ਤੇ ਦਿੱਲੀ ਨੂੰ ਅਕਾਲੀ ਕਾਂਗਰਸੀ ਦੇਈ ਜਾਂਦੇ। ਆ ਜਦੋਂ ਦੀ ਤੁਹਾਡੀ ਸਰਕਾਰ ਬਣੀ, ਉਦੋਂ ਦਾ ਪਾਣੀ ਵਾਧੂ ਆਇਆ। ਤੇ ਸਾਧ ਸੰਗਤ, ਤੁਹਾਡੀਆਂ ਸੜਕਾਂ ਸਾਰੀਆਂ ਬਣ ਜਾਣੀਆਂ। ਜਿਵੇਂ ਹਰਮੀਤ ਸਿੰਘ ਸੰਧੂ ਨੇ ਕਿਹਾ ਵੀ ਐਕਸੀਅਨ ਸਾਹਿਬ ਨੂੰ ਕਹਤਾ, ਤੁਹਾਡੀ ਆ ਵੀ ਸੜਕ ਬਣ ਜਾਣੀ, ਕੋਈ ਕੰਮ ਨਹੀਂ ਰਹਿਣਾ, ਕਿਉਂਕਿ ਹੁਣ ਡਿਵੈਲਪਮੈਂਟ ਦੇ ਕੰਮ ਤਕਰੀਬਨ ਸ਼ੁਰੂ ਹੋ ਗਏ ਆ। 19,500 ਸੜਕਾਂ ਪੂਰੇ ਪੰਜਾਬ ਦੀਆਂ, ਪਿੰਡਾਂ ਨੂੰ ਸ਼ਹਿਰਾਂ ਨਾਲ ਜੋੜਦੀਆਂ ਸੜਕਾਂ ਸਾਰੀਆਂ ਤਕਰੀਬਨ ਸ਼ੁਰੂ ਹੋ ਗਈਆਂ, ਉਹ ਬਣ ਜਾਣੀਆਂ। ਤੁਹਾਡੀਆਂ ਮੰਡੀਆਂ ਦੇ ਸ਼ੈੱਡ ਨਵੇਂ ਬਣਦੇ ਆ, ਮੰਡੀਆਂ ਦੇ ਫੜ ਪੱਕੇ ਹੁੰਦੇ ਆ। ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਦੇ ਕੋਠੇ ਆਨਲਾਈਨ ਕਰਤੇ ਆ। ਆ ਚੋਣ ਜਾਬਤਾ ਖਤਮ ਹੁੰਦੇ ਆ, ਤੁਹਾਡੇ ਕੋਠੇ ਵੀ ਪੈ ਜਾਣਗੇ। ਕਿਸੇ ਗਰੀਬ ਦਾ ਕੋਠਾ ਨਹੀਂ ਰਹਿਣ ਦੇਣਾ, ਸਾਰਿਆਂ ਦੇ ਲੈਂਟਰ ਵਾਲੇ ਕੋਠੇ ਪੈਣਗੇ, ਹਰ ਪਰਿਵਾਰ ਦਾ ਲੈਂਟਰ ਵਾਲਾ, ਕਿਉਂਕਿ ਕੋਠੇ ਆਨਲਾਈਨ ਕਰਾਤੇ ਆ। ਜਿਹੜਾ ਕੋਈ ਘਰ ਰਹਿ ਗਿਆ, ਉਹ ਆਪਾਂ ਬੀਡੀਓ ਨੂੰ ਕਹਿ ਦਿੰਦੇ ਆ, ਸਾਰਿਆਂ ਦੇ ਕੋਠੇ ਲਿਖ ਕੇ ਆਨਲਾਈਨ ਕਰਦੇ। ਕੋਈ ਪਰਿਵਾਰ ਇਹੋ ਜਿਹਾ ਨਹੀਂ ਰਹੂ ਜਿਹਦਾ ਕੱਚਾ ਕੋਠਾ ਰਹਿ ਜੇ, ਸਾਰਿਆਂ ਦਾ ਲੈਂਟਰ ਵਾਲਾ ਪੱਕਾ ਕੋਠਾ ਬਣੂਗਾ।